ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਪਿੰਡ ਸਰੀਏ ਵਾਲਾ, ਨੇੜੇ ਭਗਤਾ ਭਾਈ ਕਾ ਰਹਿ ਗਿਆ, ਜ਼ਿਲ੍ਹਾ ਪੈਂਦਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਤੇ ਬਾਈਆਂ ਦਾ ਜਿਹੜਾ ਘਰ ਆ ਗਿਆ, ਪ੍ਰੋਪਰ ਆਪਾਂ ਐਡਰੈਸ, ਬਾਕੀ ਫੋਨ ਨੰਬਰ ਬਾਈ ਦਾ ਚੱਲਦਾ ਹੋਊਗਾ, ਤੁਸੀਂ ਕਨਫਰਮ ਕਰ ਲਿਓ। ਤੇ ਬਾਈ ਦਾ ਜਿਹੜਾ ਘਰ ਆ ਗਿਆ, ਇਹ ਹੈਗਾ ਦਾਣਾ ਮੰਡੀ ਦੇ ਬਿਲਕੁਲ ਬੈਕ ਸਾਈਡ ਤੇ, ਤੇ ਸੜਕ ਜਿਹੜੀ ਜਾਂਦੀ ਹੈ ਸੁਖਾਨੰਦ ਨੂੰ, ਉਹਦੇ ਉੱਤੇ ਬਿਲਕੁਲ ਮੋੜ ਦੇ ਉੱਤੇ ਬਾਈ ਦਾ ਘਰ ਆ। ਬਾਈ ਕੋਲੇ ਅੱਜ ਵਿਕਰੀ ਦੇ ਲਈ ਬਿਲਕੁਲ ਘਰੇਲੂ ਪਸ਼ੂ ਆ, ਘਰੇਲੂ ਜ਼ਿਮੀਂਦਾਰ ਦੇ ਘਰੋਂ ਆਪਾਂ ਸਿੱਧਾ ਆਪਾਂ ਜ਼ਿਮੀਂਦਾਰ ਦੇ ਘਰੋਂ ਆਪਾਂ ਮੰਨ ਕੇ ਚੱਲੋ ਵੀਡੀਓ ਬਣਾਉਣ ਲੱਗੇ ਆ। ਉਹਦੇ ਵਿੱਚ ਫਾਇਦਾ ਇਹ ਹੋ ਜਾਂਦਾ ਵੀ ਜਿਹੜੀ ਸਿੱਧੀ ਆਪਾਂ ਜ਼ਿਮੀਂਦਾਰ ਦੇ ਘਰੋਂ, ਪ੍ਰੋਪਰ ਆਪਾਂ ਫਾਰਮਰ ਦੇ ਘਰੋਂ ਕੋਈ ਵੀ ਪਸ਼ੂ ਖਰੀਦਣਾ, ਉਹਦੇ 'ਚ ਆਪਣਾ 5-4 ਹਜ਼ਾਰ ਦਾ ਫਾਇਦਾ ਵੀ ਹੋ ਜਾਂਦਾ। ਬਾਕੀ ਜਿਹੜੀ ਮੇਨ ਗੱਲ ਆ, ਉਹ ਤਸੱਲੀ ਦੀ ਗੱਲ ਹੁੰਦੀ ਆ ਵੀ ਜਾਣੀ ਕਿ ਬਾਈਆਂ ਦੀ ਤਸੱਲੀ ਵਧੀਆ। ਮੈਂਹ ਆ ਗੱਭਣ, ਚੰਗੇ ਦੁੱਧ ਵਾਲੀ ਆ। ਬਾਕੀ ਆਪਾਂ ਸਾਰਾ ਕਨਫਰਮ ਕਰਾਂਗੇ ਕੀ ਮੁੱਲ ਵਾੜੀ ਆ, ਕਿੰਨਵਾਂ ਸੂਆ, ਤੇ ਗੱਲਬਾਤ ਤੁਹਾਡੀ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਬਾਕੀ ਕਰਾਉਂਦੇ ਵੀਰ ਦੇ ਨਾਲ ਗੱਲਬਾਤ। ਹਾਂਜੀ, ਮਿਲਦੇ ਆ। ਹਾਂਜੀ ਮਿੱਤਰੋ, ਦੂਜਾ ਸੂਆ ਮੈਂਹ ਆ, ਬਾਕੀ ਆਪਾਂ ਪੁੱਛਦੇ ਆ ਬਾਈ ਨੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਆਪਣਾ ਐਡਰੈਸ ਕਨਫਰਮ ਕਰ ਦੇ।
ਐਡਰੈਸ ਹੈਗਾ ਜੀ ਆਪਣਾ ਪਿੰਡ ਸਰੀਏ ਵਾਲਾ ਹੈ।
ਹਾਂਜੀ।
ਨੇੜੇ ਭਗਤਾ ਭਾਈ ਕਾ।
ਹਾਂਜੀ।
ਦਾਣਾ ਮੰਡੀ ਦੇ ਬਿਲਕੁਲ ਆਪਣਾ ਨੇੜੇ ਘਰ ਆ, ਸੁਖਾਨੰਦ ਵਾਲੇ ਮੋੜ ਦੇ ਉੱਤੇ।
ਠੀਕ ਹੈ ਜੀ। ਤੇ ਬਾਈ, ਆਪਣਾ ਫੋਨ ਨੰਬਰ ਬੋਲ ਦੇ।
ਫੋਨ ਨੰਬਰ ਹੈਗਾ ਜੀ 9815092505।
ਠੀਕ ਹੈ ਜੀ। ਤੇ ਬਾਈ, ਆਪਣੇ ਕੋਲੇ ਇੱਕ ਮੈਂਹ ਵਿਕਰੀ ਵਾਸਤੇ?
ਹਾਂਜੀ, ਇੱਕ ਮੈਂਹ ਜੀ।
ਠੀਕ ਆ, ਬਿਲਕੁਲ ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਵੀਰ ਦਾ ਬਿਲਕੁਲ ਘਰੇ ਜਿਹੜੀ ਮੈਂਹ ਰੱਖੀ ਆ, ਉਹ ਮੈਂਹ ਅੱਜ ਬਾਈ ਨੇ ਕਰਨੀ ਆ ਸੇਲ। ਤੇ ਬਾਈ, ਕੀ ਰਿਕਾਰਡ ਆ, ਸੂਆ ਕਿੰਨਵਾਂ ਇਹ ਪਹਿਲਾਂ ਤਾਂ ਦੱਸ।
ਇਹ ਦੂਜੇ ਸੂਏ ਸੂਣੀ ਹੈ ਜੀ।
ਦੂਜੇ ਸੂਏ ਸੂਣੀ ਆ ਹਜੇ?
ਹਾਂਜੀ, ਦੂਜੇ ਸੂਏ ਸੂਣੀ ਹੈ ਇਹ। ਆਪਾਂ ਤੋਕੜ ਗੱਭਣ ਲੈ ਕੇ ਆਂਦੀ ਸੀ।
ਤੁਸੀਂ ਤੋਕੜ ਗੱਭਣ ਲੈ ਕੇ ਆਏ ਸੀ?
8 ਲੀਟਰ ਦੁੱਧ ਤੇ ਲਿਆਂਦੀ ਸੀ।
ਤੇ ਉਦੋਂ ਕਿੰਨਾ ਦੁੱਧ ਸੀ?
8 ਲੀਟਰ ਸੀਗਾ ਜੀ ਦੁੱਧ।
ਠੀਕ ਹੈ, ਕਿੰਨੇ ਟਾਈਮ ਦੀ ਗੱਭਣ ਸੀ ਉਦੋਂ?
ਉਦੋਂ 4.5 ਮਹੀਨੇ ਦੀ ਗੱਭਣ ਸੀਗੀ।
4.5 ਮਹੀਨੇ ਦੀ ਬਾਈ ਕਹਿੰਦਾ ਗੱਭਣ ਸੀ, 8 ਕਿਲੋ ਦੁੱਧ ਸੀ। ਤੇ ਮੈਂਹ ਦੇ ਥਣਾਂ ਦੀ ਗੱਲ ਜੇ ਆਪਾਂ ਕਰੀਏ ਤੇ ਮੋਟਾ ਮੋਟਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗਾ, ਪੂਰੇ ਨੁੱਕਰਾਂ ਤੇ ਥਣ ਲੱਗਿਆ, ਫੋੜ ਛਾਂਗ ਭੋਰਾ ਨਹੀਂ, ਤੇ ਇੱਕ ਸਿੰਗ ਥੋੜਾ ਜਿਹਾ ਖੁੱਲਾ ਮੈਂਹ ਦਾ। ਸੂਆ ਸੂੰਦੀ ਆ ਦੂਜਾ। ਤੇ ਪ੍ਰੋਪਰ ਜਿਹੜਾ ਬਾਡੀ weight ਆ ਮੈਂਹ ਦਾ, ਬਾਡੀ weight ਦੇਖੋ ਜੀ, ਐ ਪੂਰੀ ਸੰਭੀ ਵੀ ਮੈਂਹ ਆ, ਪਲੀ ਜੁਲੀ। ਤੇ ਹੁਣ ਤੁਸੀਂ ਅੰਦਾਜ਼ਾ ਤੁਸੀਂ ਲਾ ਲਿਓ ਵੀ ਅੰਦਾਜ਼ ਤੇਰੇ ਹਿਸਾਬ ਨਾਲ ਬਾਈ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਪਿਛਲੇ ਸੂਏ ਤਾਂ ਅਗਲਾ 12-13 ਲੀਟਰ ਦੱਸਦਾ ਸੀਗਾ, ਹੁਣ ਆਪਦਾ ਹਿਸਾਬ ਲਾ ਲਿਆ ਅਗਲਾ।
ਠੀਕ ਹੈ।
ਤਾਂ ਇੰਨਾ ਹੋਣੀ।
ਹਾਂ, ਸਹੀ ਗੱਲ ਹੈ। ਲਓ ਵੀ ਮਿੱਤਰੋ, ਬਾਈ ਨੇ ਬਿਲਕੁਲ ਸਹੀ ਸਿੱਧੀ ਸਪਸ਼ਟ ਜਿਹੀ ਗੱਲ ਕਰੀ ਆ। ਵੀਰੇ, ਫਿਰ ਤੂੰ ਤੋਰ ਕੇ ਦਿਖਾ ਦੇ ਕਿਰਾਂ ਮੈਂ ਤੇ ਆਪਾਂ ਤੋਰਾ ਤਾਰਾ ਕਰਾ ਦਈਏ ਚੈੱਕ। ਬਾਈ ਕਹਿੰਦਾ ਵੀ ਆਪਾਂ ਤੋਕੜ ਗੱਭਣ ਲਈ ਸੀ, ਪਿੱਛੋਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਸੀ ਵੀ 12-13 ਕਿਲੋ ਤਾਜੀ ਨੇ ਦੁੱਧ ਦਿੱਤਾ, 8 ਕਿਲੋ ਦੁੱਧ ਸੀ, 4, 4.5 ਮਹੀਨੇ ਦੀ ਗੱਭਣ ਸੀਗੀ। ਤੇ ਦੂਜਾ ਸੂਆ ਮੈਂਹ ਨੇ ਸੂਣਾ। ਤੇ ਹੌਲੀ ਤੋਰੀਂ ਬਾਈ, ਮੈਂਹ ਵਜਨ ਵਜੂਦ ਪੂਰਾ ਚੰਗਾ, ਨਿੱਗਰ ਨਰੋਈ ਆ। ਤੇ ਦੇਖੋ ਜੀ, ਪੂਰੇ ਖੁੱਲੇ ਹੱਡ ਪੈਰਾਂ ਦੀ ਆ, ਵਜਨ ਵੁਜਨ ਬਹੁਤ ਆ ਮੈਂਹ ਦਾ, ਪੂਰੀ ਸੰਭੀ ਵੀ ਮੈਂਹ ਆ, ਸੂਆ ਦੂਜਾ ਸੂੰਦੀ ਆ।
ਤੇ ਸੂਣ ਦੇ ਇੱਕ ਦੋ ਦਿਨ ਬਾਈ ਕਹਿੰਦਾ ਹਜੇ ਲੈ ਜੂਗੀ। ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ ਜੀ। ਥਣਾ ਥੁਣਾ ਦਾ ਸਾਈਜ਼ ਹੈ ਜਿਹੜਾ ਪੂਰਾ ਮੋਟੇ ਮੋਟੇ ਹੱਥੀ ਚਵਾਈ ਵਾਲਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗਾ, ਤੇ ਵਜਨ ਵਜੂਦ ਹੈ ਜਿਹੜਾ ਮੈਂਹ ਦਾ ਸੋਹਣਾ। ਤੇ ਹੁਣ ਅੰਦਾਜ਼ਾ ਤੁਸੀਂ ਲਾ ਲਿਓ ਮਿੱਤਰੋ, ਤੇ ਕਿਉਂਕਿ ਬਾਕੀ ਤਸੱਲੀ ਨਿਰਖ ਪਰਖ ਵੀ ਤੁਸੀਂ ਆਪ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੁਸੀਂ ਅੰਦਾਜ਼ਾ ਲਾ ਲਓ ਵੀ ਤੁਹਾਡੇ ਹਿਸਾਬ ਨਾਲ ਇਹ 12 ਪਾ ਦੂ ਜਾਂ 13 ਪਾ ਦੂ ਜਾਂ 14 ਪਾ ਦੂ, ਪਰ ਜਿਹੜੇ ਹਿਸਾਬ ਨਾਲ ਮੈਂਹ ਦਾ ਬਾਡੀ weight ਆ ਤੇ ਹਵਾਨੇ ਦੀ ਆਪਾਂ ਗੱਲ ਕਰੀਏ, ਅਡਰ ਆ ਜਿਹੜਾ ਐ ਗਾਈਆਂ ਵਰਗਾ ਲੇਵਾ, ਸ਼ਾਹ ਹਟਮਾ ਪੂਰਾ। ਪਿੱਛੋਂ ਐ ਹਜੇ 2-4 ਦਿਨ ਮੈਂਹ ਨੇ ਲੈ ਜਾਂਦੇ ਆ, ਮੂਹਰੋਂ ਧੁੰਨੀ ਕੋਲੋਂ ਸਟਾਰਟ ਹੋ ਕੇ ਤੇ ਪਿੱਛੇ ਐ ਸੂਨਾ ਜਾਂਦਾ। ਬਹੁਤ ਸੋਹਣੇ ਅੱਗੇ ਪਿੱਛੇ ਦਾ ਲੇਵਾ ਤੇ ਬਾਡੀ weight ਵੀ ਚੰਗਾ ਮੈਂਹ ਦਾ, ਤੇ ਦੁੱਧ ਪਾ ਦੂਗੀ ਮੰਨ ਕੇ ਚੱਲੋ ਵੀ 12-13 ਕਿਲੋ ਤਾਂ ਬਾਈ ਨੇ ਪਿਛਲੇ ਸੂਏ ਦੱਸਿਆ ਵੀ ਪਾਇਆ, ਇੰਨਾ ਕੁ ਤਾਂ ਫਿਰ ਦੇਣਾ ਵੀ ਚਾਹੀਦਾ ਕਿਉਂਕਿ ਮੈਂਹ ਨਿੱਗਰ ਨਰੋਈ ਆ, ਸੋਹਣਾ ਕੱਦ ਕਾਠ ਆ। ਤੇ ਬਾਕੀ ਬਾਈ ਫਿਰ ਡਿਮਾਂਡ ਇਹਦੀ ਕੀ ਕਰਦੇ ਆ?
ਇਹਦੀ ਡਿਮਾਂਡ ਬਾਈ ਜੀ 1,30,000 ਰੁਪਈਆ।
1,30,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜੂ ਜੀ?
ਹਾਂਜੀ ਹਾਂਜੀ ਹਾਂਜੀ, ਖੁੱਲਾ ਕਰ।
ਤੇ ਲਓ ਵੀ ਸੱਜਣੋ, ਬਾਈ ਕਹਿੰਦਾ ਵੀ 1,30,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਨ ਖੁੱਲਾ ਕਰ ਦਾਂਗੇ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਤੇ ਦੇਖੋ ਜੀ, ਆਪਾਂ ਫੇਰ ਮਾਰ ਦਿੰਦੇ ਆ ਥਣਾ ਥੁਣਾ ਤੇ ਕੈਮਰਾ, ਪੂਰਾ ਮੋਟਾ ਮੋਟਾ ਥਣ ਆ ਤੇ ਬਸ ਕੱਲਾ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ। ਬਾਡੀ weight ਆ ਮੈਂਹ ਦਾ ਜਿਹੜਾ ਪੂਰਾ ਨਿੱਗਰ ਨਰੋਈ ਆ, ਚੰਗੀ ਬਾਈ ਨੇ ਸਾਂਭੀ ਆ। ਤੇ ਦੁੱਧ ਫਿਰ ਬਾਈ 12-13 ਕਿਲੋ ਤਾਂ ਹੱਕ ਵੀ ਬਣਦਾ ਹਨਾ?
ਹਾਂ, 12 13 ਦੱਸਿਆ ਸੀਗਾ ਜੀ, ਐਤਕੀ ਤਾਂ 15 ਚ ਹੋਣਾ ਚਾਹੀਦਾ।
ਸਹੀ ਗੱਲ ਆ, ਬਾਈ ਕਹਿੰਦਾ ਵੀ ਹੋ ਸਕਦਾ ਵੀ 14-15 ਕਿਲੋ ਦੁੱਧ ਪਾ ਦੇ, 12-13 ਕਿਲੋ ਪਿਛਲੇ ਸੂਏ ਆਪਾਂ ਨੂੰ ਦੱਸਿਆ ਵੀ ਪਾਇਆ, ਸੋਹਣਾ ਵਜਨ ਵਜੂਦ ਆ ਤੇ ਦੂਜਾ ਸੂਆ ਸੂੰਦੀ ਆ। ਤੇ ਬਾਕੀ ਜਿਹੜੀ ਆਉਂ ਗੱਲ ਵੀ ਸਿੱਧਾ ਆਪਾਂ ਮੰਨ ਕੇ ਚੱਲੋ ਜ਼ਿਮੀਂਦਾਰ ਦੇ ਘਰੋਂ ਵੀਡੀਓ ਬਣਾਈ ਆ, ਆਮ ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਲਿਓ। ਬਾਕੀ ਆਪਾਂ ਮਿਲਦੇ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।